ਪਤਾ ਸੀ ਜਾਂ ਜਿਨ੍ਹਾਂ ਦਾ ਕੋਲ ਸੀਗੇ ਪਹਿਲੇ ਬੰਦੇ, ਜਿਹਦੇ ਨਾਲ ਆ ਫੜ ਲਿੱਤੇ ਗਏ ਸੀ ਰਾਤ ਹੀ, ਜਿਹੜਾ ਇਹਨਾਂ ਨੇ ਡਿਸਕਲੋਜ਼ ਨਹੀਂ ਕੀਤਾ ਪ੍ਰੈਸ ਕਾਨਫਰੰਸ ਦੇ ਵਿੱਚ, ਤੇ ਅੱਜ ਇਹਨਾਂ ਨੇ ਡਿਸਕਲੋਜ਼ ਕੀਤਾ। ਦੇਖ ਸਕਦੇ ਆ ਸਾਰੇ ਜਿੱਥੇ ਇਨਕਾਊਂਟਰ ਹੋਇਆ, ਨਜ਼ਦੀਕ ਹੀ ਇੱਕ ਸ਼ਮਸ਼ਾਨ ਘਾਟ ਹੈ, ਸ਼ਮਸ਼ਾਨ ਘਾਟ ਦੇ ਬਾਹਰ ਬਾਹਰ, ਬਿਲਕੁਲ ਬਾਹਰ ਇੱਥੇ ਇਨਕਾਊਂਟਰ ਹੁੰਦਾ ਪਿਆ। ਦੱਸਿਆ ਜਾ ਰਿਹਾ ਕਿ ਅੱਜ ਸਵੇਰੇ ਕਰਦੇ ਪਏ ਨੇ। ਜੀ ਅਮਨ, ਕੱਲ੍ਹ ਦੱਸਿਆ ਗਿਆ ਸੀਗਾ ਕਿ ਜਿਹੜਾ ਮੁਲਜ਼ਮ ਦੋ ਫੜੇ ਗਏ ਸੀ, ਜਿਨ੍ਹਾਂ ਵਿੱਚ ਨਾਲ ਸ਼ੇਅਰ ਕੀਤਾ ਕਿ ਉਹਨਾਂ ਦਾ ਇਸ ਹੱਤਿਆਕਾਂਡ ਦੇ ਵਿੱਚ ਕੋਈ ਲੈਣਾ ਦੇਣਾ ਨਹੀਂ। ਉਹਨਾਂ ਕੋਲੋਂ ਦੋ ਪਿਸਟਲ ਤੇ ਸੱਤ ਜ਼ਿੰਦਾ ਰਾਉਂਡ।
ਬਾਬਾ, ਪਿੱਛੇ ਆ ਜਾ ਯਾਰ। ਬਾਵੇ, ਕੀ ਕਰਨਿਆ ਤੂੰ? ਟੱਪੀ ਜਾਂਦੇ ਆ। ਪਿੱਛੇ ਜਾ ਯਾਰ। ਸਾਰਿਆਂ ਦੇ ਵਿੱਚ, ਛੋਟਾਂ 'ਚ, ਸਾਰਿਆਂ 'ਚ ਹੈਗਾ ਯਾਰ ਤੂੰ। ਜਗ੍ਹਾ ਮੱਲੋ ਤੁਸੀਂ ਜਾ।
ਕੱਲ ਦੁਪਹਿਰ ਦੇ ਟਾਈਮ ਤੇ ਛੇਹਰਟਾ ਏਰੀਏ ਦੇ ਵਿੱਚ ਇੱਕ ਬੜਾ ਅਨਫੋਰਚੂਨੇਟ ਮਰਡਰ ਹੋਇਆ ਸੀਗਾ ਔਰ ਉਸ ਤੋਂ ਬਾਅਦ ਇਮੀਡੀਏਟਲੀ ਸਾਰੀਆਂ ਟੀਮਸ ਜਿਹੜੀਆਂ ਸੀ, ਵੀ ਸਵੰਗ ਇਨਟੂ ਐਕਸ਼ਨ। ਸਾਰਿਆਂ ਨੇ ਅਲੱਗ-ਅਲੱਗ ਟੀਮਾਂ ਬਣੀਆਂ, ਕਿਉਂਕਿ ਮਿਊਨਿਸਪਲ ਕਮਿਸ਼ਨਰ ਸੀਗੇ ਜੰਡਿਆਲਾ ਗੁਰੂ ਦੇ ਹਰਜਿੰਦਰ ਸਿੰਘ। ਔਰ ਉਸ ਤੋਂ ਬਾਅਦ ਸਾਰੀਆਂ ਟੀਮਾਂ ਜਦੋਂ ਵਰਕ ਕੀਤਾ, ਇਹ 'ਚ ਹਿਊਮਨ ਇੰਟੈਲੀਜੈਂਸ ਬੜਾ ਪ੍ਰੋਫੈਸ਼ਨਲੀ ਇਨਵੈਸਟੀਗੇਟ ਕੀਤਾ ਇਹਨੂੰ ਔਰ ਟੈਕਨੀਕਲੀ ਵੀ ਸਾਰਾ ਅਸੀਂ ਦੇਖਿਆ। ਤੋਂ ਪਹਿਲਾਂ ਬੰਦਿਆਂ ਦੀ ਅਸੀਂ ਪਛਾਣ ਕੀਤੀ, ਪਛਾਣ ਕਰਨ ਤੋਂ ਬਾਅਦ ਫਿਰ ਅਸੀਂ ਡਿਵੈਲਪ ਕੀਤੀ ਇਨਫੋਰਮੇਸ਼ਨ ਔਰ ਸਭ ਤੋਂ ਪਹਿਲਾਂ ਗੋਇੰਦਵਾਲ ਸਾਹਿਬ ਤਰਨਤਾਰਨ ਡਿਸਟ੍ਰਿਕਟ ਦੇ ਵਿੱਚ ਜਾ ਕੇ ਜਿਹੜੀ ਪੁਲਿਸ ਪਾਰਟੀ ਨੇ ਰੇਡ ਕੀਤਾ, ਜਿੱਥੇ ਜੋਬਨਜੀਤ ਇਹ ਏਲੀਅਸ ਜੋਬਨ, ਜਿਹੜਾ ਕਿ ਇਸ 'ਚ ਇੱਕ ਅਕਿਊਜ਼ਡ ਹੈ, ਉਹਨੂੰ ਉੱਥੋਂ ਅਰੈਸਟ ਕੀਤਾ ਗਿਆ। ਉਸ ਤੋਂ ਬਾਅਦ ਹੋਰ ਇਨਫੋਰਮੇਸ਼ਨ ਡਿਵੈਲਪ ਕੀਤੀ ਗਈ, ਘਰਦਿਆਂ ਨੂੰ ਪੁੱਛਿਆ ਗਿਆ, ਇਹਨਾਂ ਦੇ ਰਿਲੇਟਿਵਸ ਨੂੰ ਪੁੱਛਿਆ ਗਿਆ ਔਰ ਉਸ ਤੋਂ ਬਾਅਦ ਅਮਿਤ ਜਿਹੜਾ ਘੋਡੇ ਸ਼ਾਹ ਜੰਡਿਆਲੇ ਦਾ ਰਹਿਣ ਵਾਲਾ ਤੇ ਗੁਰਪ੍ਰੀਤ ਏਲੀਅਸ ਡੌਨ, ਇਹ ਨਵਾਂ ਕੋਟ ਜੰਡਿਆਲਾ ਗੁਰੂ ਦਾ ਰਹਿਣ ਵਾਲਾ, ਇਹਨਾਂ ਦੋਨਾਂ ਨੂੰ ਗੈਲੈਕਸੀ ਹੋਟਲ ਬੀ ਡਿਵੀਜ਼ਨ ਦੇ ਵਿੱਚ ਇੱਕ ਰੂਮ 'ਚ ਲੈ ਕੇ ਰਹਿ ਰਹੇ ਸੀ, ਉੱਥੋਂ ਗ੍ਰਿਫਤਾਰ ਕੀਤਾ ਗਿਆ।
ਔਰ ਉਸ ਤੋਂ ਬਾਅਦ ਫਿਰ ਫਾਲੋ ਅਪ ਦੇ ਵਿੱਚ ਪੁਲਿਸ ਪਾਰਟੀ ਸਾਡੀ, ਕਿਉਂਕਿ ਮੇਨ ਅਕਿਊਜ਼ਡ ਜਿਹੜਾ ਗੁਰਪ੍ਰੀਤ ਗੋਪੀ ਉਹ ਨਹੀਂ ਸੀ ਮਿਲਿਆ, ਉਹਦੇ ਬਾਰੇ ਪਤਾ ਲੱਗਿਆ ਸੀ ਵੀ ਝਬਾਲ ਨੂੰ ਨਿਕਲ ਰਿਹਾ ਇਹ ਮੋਟਰਸਾਈਕਲ ਲੈ ਕੇ। ਤਾਂ ਵਿਨੋਦ ਕੁਮਾਰ ਸਾਡਾ ਜਿਹੜੇ SHO Chheharta, ਇਹਨਾਂ ਦੀ ਟੀਮ ਨਾਲ ਇਹਨਾਂ ਦੇ DSP ਜਿਹੜੇ ਯਾਦਵਿੰਦਰ ਸਿੰਘ ਹੈ, ਉਹ ਇਹਨਾਂ ਨੇ ਜਦੋਂ ਇੱਧਰ ਨੂੰ ਦੇਖਿਆ ਮੋਟਰਸਾਈਕਲ ਤੇ ਇਹਨੇ ਭਜਾ ਲਿਆ ਕਿਉਂ, ਤੇ ਇਸ ਮੋੜ ਦੇ ਉੱਤੇ ਆ ਕੇ ਜਿਵੇਂ ਆਪਾਂ ਦੇਖਿਆ, ਇਹਨੇ ਸੋਚਿਆ ਵੀ ਪੁਲਿਸ ਜਿਹੜੀ ਹੈ ਮੇਨ ਰੋਡ ਦੇ ਉੱਤੇ, ਕਿਉਂਕਿ ਗੱਡੀ ਦੀ ਸਪੀਡ ਜ਼ਿਆਦਾ, ਮੈਨੂੰ ਫੜ ਲੈਣਗੇ। ਇਹਨੇ ਕੱਚੇ ਰਸਤੇ ਕਰ ਲਿਆ। ਉੱਥੇ ਤੁਹਾਡੇ ਸਾਹਮਣੇ ਤੁਸੀਂ ਦੇਖਿਆ ਇਹ ਕਾਫੀ ਚਿੱਕੜ ਵੀ ਹੈ, ਉੱਥੇ ਜਾ ਕੇ ਇਹਦਾ ਮੋਟਰਸਾਈਕਲ ਜਿਹੜਾ ਉਹ ਗਿਰ ਗਿਆ, ਉਹਦੇ 'ਚ ਸਲਿੱਪ ਹੋਇਆ ਤੇ ਇਹਨੂੰ ਫਿਰ ਵਾਰਨਿੰਗ ਦਿੱਤੀ ਗਈ ਇੰਸਪੈਕਟਰ ਵਿਨੋਦ ਕੁਮਾਰ ਦੀ ਟੀਮ ਵੱਲੋਂ ਕਿ ਤੂੰ ਆਪਣੇ ਆਪ ਨੂੰ ਸਰੈਂਡਰ ਕਰ। ਔਰ ਕਿਉਂਕਿ ਇਹਨੇ ਪਿਸਤੌਲ ਕੱਢ ਲਿਆ ਇਹਨਾਂ ਦੇ ਵੱਲ ਇਮੀਡੀਏਟਲੀ, ਫਿਰ ਇਹਨੇ ਇੱਕ ਹਵਾਈ ਫਾਇਰ ਵੀ ਕੀਤਾ ਵਾਰਨਿੰਗ ਦੇ ਨਾਲ ਨਾਲ। ਉਹਨੇ ਮੁੜ ਕੇ ਪੁਲਿਸ ਦੇ ਉੱਤੇ ਫਿਰ ਇੱਕ ਜਵਾਬੀ ਫਾਇਰ ਕਰ ਦਿੱਤਾ, ਜਿਹੜਾ ਕਿ ਸਾਹਮਣੇ ਜਿਹੜੀ ਸ਼ਮਸ਼ਾਨ ਘਾਟ ਦੀ ਕੰਧ ਹੈ ਉਹਦੇ ਉੱਤੇ ਲੱਗਿਆ, ਪੁਲਿਸ ਦੀ ਵਹੀਕਲ ਦੇ ਨੇੜੇ। ਉਸ ਤੋਂ ਬਾਅਦ ਫਿਰ ਆਪਣੀ ਸੈਲਫ ਡਿਫੈਂਸ ਦੇ ਵਿੱਚ ਪੁਲਿਸ ਪਾਰਟੀ ਨੇ ਜਿਹੜਾ ਫਾਇਰ ਕੀਤਾ ਤੇ ਜੋ ਇਹਦੀ ਗੋਡੇ ਦੇ ਕੋਲ ਲੱਗਿਆ, ਉਹਦੇ ਨਾਲ ਇੰਜਰਡ ਹੋਇਆ ਤੇ ਇਹਦੇ ਤੋਂ ਜਿਹੜਾ ਕ੍ਰਾਈਮ 'ਚ ਵਰਤਿਆ ਗਿਆ ਮੋਟਰਸਾਈਕਲ ਹੈ ਔਰ ਇੱਕ ਗਲੌਕ ਪਿਸਟਲ 9 mm ਉਹ ਬਰਾਮਦ ਹੋਇਆ। ਇਹਨੂੰ ਸਿਵਲ ਹਸਪੀਟਲ ਸ਼ਿਫਟ ਕਰ ਦਿੱਤਾ ਗਿਆ ਸੀ। ਔਰ ਇਹਨਾਂ ਦੀ ਜਿਹੜੀ ਮੁੱਢਲੀ ਪੁੱਛਗਿੱਛ ਹੈ, ਉੱਥੋਂ ਇਹੀ ਪਤਾ ਲੱਗਿਆ ਕਿ ਜੰਡਿਆਲਾ ਗੁਰੂ ਏਰੀਏ ਦੇ ਵਿੱਚ ਇਹਨਾਂ ਦੀ ਪੁਰਾਣੀ ਕ੍ਰਿਮੀਨਲ ਗੈਂਗਸ ਦੀ ਉੱਥੇ ਰਾਈਵਲਰੀ ਚੱਲ ਰਹੀ ਹੈ ਔਰ ਆਪਸ 'ਚ ਕਾਫੀ ਇਹਨਾਂ ਦੀ ਜਿਹੜੀ ਹੈ ਕਸ਼ਮਕਸ਼ ਹੈ ਔਰ ਕਾਫੀ ਐਨੀਮੋਸਿਟੀ ਜਿਹਨੂੰ ਕਹਿ ਸਕਦੇ ਹਾਂ, ਆਪਸ ਕੁੜੱਤਣ ਬਹੁਤ ਵਧੀ ਹੋਈ ਹੈ। ਤੇ ਇਹਦਾ ਜਿਹੜਾ ਭਰਾ ਹੈ ਗੁਰਪ੍ਰੀਤ ਏਲੀਅਸ ਗੋਪੀ ਦਾ ਕਿਸ਼ਨ, ਉਹਦੇ ਬਾਰੇ ਪਤਾ ਲੱਗਿਆ ਜੋ ਕਿ ਮਿਡਲ ਈਸਟ ਸ਼ਾਇਦ ਭੱਜ ਗਿਆ ਹੈ, ਉੱਥੋਂ ਉਹ ਆਪਰੇਟ ਕਰ ਰਿਹਾ। ਜਿਹੜੀ ਲੇਟੈਸਟ ਇਹਨਾਂ ਦੀ ਆਪਸ ਵਜ੍ਹਾ ਰੰਜਿਸ਼ ਪਤਾ ਲੱਗੀ ਹੈ ਕਿ ਇਹ ਜਿਹੜਾ ਗੁਰਪ੍ਰੀਤ ਗੋਪੀ ਹੋਣੀ ਨੇ, ਇਹਨਾਂ ਦੇ ਫੈਮਿਲੀ ਨੂੰ ਪੁੱਛਗਿੱਛ ਵਾਸਤੇ ਫੜਿਆ ਗਿਆ ਸੀ ਡਰੱਗਸ ਦੇ ਵਿੱਚ ਇਨਵੋਲਵਮੈਂਟ ਦੀ। ਇਹਨਾਂ ਨੂੰ ਸ਼ੱਕ ਸੀ ਵੀ ਸਾਨੂੰ ਇਹਨੇ ਹਰਜਿੰਦਰ ਸਿੰਘ MC ਨੇ ਫਸਾਇਆ। ਉਹ ਇੱਕ ਇਹਨਾਂ ਦਾ ਮੇਨ ਲੇਟੈਸਟ ਜਿਹੜਾ ਇਹਨੂੰ ਕੁੜੱਤਣ ਨੂੰ ਹੋਰ ਤਿੱਖਾ ਕਰਨ ਵਾਲੀ ਗੱਲ ਸੀਗੀ। ਜੇ ਗੁਰਪ੍ਰੀਤ ਗੋਪੀ ਦੇ ਖਿਲਾਫ ਦੇਖੀਏ ਆਪਾਂ, NDPS act ਦੇ ਦੋ ਮੁਕੱਦਮੇ ਦਰਜ ਨੇ ਥਾਣਾ ਮੱਤੇਵਾਲ ਅੰਮ੍ਰਿਤਸਰ ਰੂਰਲ ਔਰ ਇੱਕ NDPS ਦਾ PS Jandiala, ਔਰ ਇਹਦਾ ਇੱਕ ਇਹ 307 ਦਾ ਜਿਹੜਾ ਮੁਕੱਦਮਾ ਹੈ, ਇਹਦੇ ਭਰਾ ਕਰਨ ਦੇ ਖਿਲਾਫ ਹੈ ਜੰਡਿਆਲੇ ਦੇ ਵਿੱਚ, ਜਿਹੜੇ ਤੇ ਮਦਈ ਮੁਕੱਦਮਾ ਹਰਜਿੰਦਰ ਸਿੰਘ ਜੋ ਮ੍ਰਿਤਕ ਨੇ ਉਹਨਾਂ ਵੱਲੋਂ ਦਰਜ ਕਰਾਇਆ ਗਿਆ, ਤੇ ਇੱਕ ਹੋਰ 307 ਦਾ ਜੰਡਿਆਲੇ ਦੇ ਵਿੱਚ ਉਹ ਵੀ ਇਹਨਾਂ ਦੇ ਇੱਕ ਰਿਸ਼ਤੇਦਾਰ ਦੇ ਖਿਲਾਫ ਦਰਜ ਹੈ। ਜੇ ਆਪਾਂ ਮੋਟੀ ਜਿਹੀ ਗੱਲ ਦੇਖੀਏ ਤੇ ਇਸ ਕੇਸ ਦੇ ਵਿੱਚ ਇੱਕ 9 mm ਪਿਸਟਲ ਗਲੌਕ ਜਿਹਦੇ ਨਾਲ ਕਿ ਮਰਡਰ ਹੋਇਆ, ਇੱਕ ਐਕਟਿਵਾ ਤੇ ਇੱਕ ਮੋਟਰਸਾਈਕਲ ਜਿਹੜੇ ਦੋਨੋਂ ਯੂਜ਼ ਹੋਏ ਕ੍ਰਾਈਮ 'ਚ ਉਹ, ਤੇ ਚਾਰੋਂ ਮੇਨ ਮੁਲਜ਼ਮ ਜਿਹੜੇ ਉਹ ਫੜੇ ਗਏ ਆ।
ਤੇ ਇਹਦੇ 'ਚ ਜਿਹੜੀ ਤੁਹਾਡਾ ਹੋਰ ਵੀ ਸ਼ੇਅਰ ਕਰਦਾ, ਜਿਵੇਂ ਕੱਲ ਵੀ ਪ੍ਰੈਸ ਨੂੰ ਦੱਸਿਆ ਗਿਆ ਸੀ, ਜਿਹੜੇ ਪਹਿਲਾਂ ਅਸੀਂ ਬੰਦੇ ਫੜੇ ਸੀ ਚਾਂਦ ਤੇ ਬਚਿੱਤਰ ਜੰਡਿਆਲਾ ਗੁਰੂ ਦੇ, ਉਹ ਵੀ ਦੋਨੋਂ ਬੰਦੇ ਜਿਹੜੇ ਆ ਉਹ ਇਨਵੋਲਵਡ ਨੇ ਇਸ ਕਿਸ਼ਨ ਗੈਂਗ ਦੇ ਨਾਲ ਔਰ ਉਹਨਾਂ ਤੇ ਵੀ ਅਸੀਂ ਜਿਹੜੀ ਪੁੱਛਗਿੱਛ ਚੱਲ ਰਹੀ, ਉਹਨਾਂ ਤੋਂ ਵੀ ਗਲੌਕ ਪਿਸਟਲ ਮਿਲਿਆ ਸੀ, ਉਹ ਵੀ ਅੰਮ੍ਰਿਤਸਰ ਕਮਿਸ਼ਨਰੇਟ ਪੁਲਿਸ ਨੇ ਇੱਕ ਦਿਨ ਪਹਿਲਾਂ ਹੀ ਫੜੇ ਆ। ਤੋ ਇਹਦੇ ਚ ਐਸਐਸਪੀ ਸਾਹਿਬ ਅੰਮ੍ਰਿਤਸਰ ਰੂਰਲ ਨੇ ਵੀ ਮੈਨੂੰ ਦੱਸਿਆ ਕਿ ਉਹ ਵੀ ਉਹਨਾਂ ਨੇ ਵੀ ਕਾਫੀ ਇਸ ਗੈਂਗ ਦੇ ਉੱਤੇ ਕੰਮ ਕੀਤਾ, ਇਹਨਾਂ ਦੇ ਕਾਫੀ ਬੰਦੇ ਪਹਿਲਾਂ ਅਰੈਸਟ ਕੀਤੇ ਆ ਤੇ ਇਹਨਾਂ ਦਾ ਜਿਹੜਾ ਏਰੀਆ ਆਫ ਆਪਰੇਸ਼ਨ ਹੈ ਉਹ ਅੰਮ੍ਰਿਤਸਰ ਰੂਰਲ ਤੇ ਮੇਨ ਤਰਨਤਾਰਨ ਹੈ। ਔਰ ਕੱਲ ਜਿਹੜਾ ਇਹ ਮੰਦਭਾਗੀ ਘਟਨਾ ਹੋਈ, ਤੁਹਾਨੂੰ ਪਤਾ ਹੀ ਹੈ ਵੀ ਕਿਸੇ ਵਿਆਹ ਦੇ ਸਮਾਗਮ 'ਚ ਆਇਆ, ਉਹਨਾਂ ਨੂੰ ਲੱਗਿਆ ਸ਼ਾਇਦ ਨਹੀਂ ਪਤਾ ਲੱਗੇਗਾ, ਇਹਨਾਂ ਨੇ ਉਸ ਗੱਲ ਦੀ ਪੈਰਵੀ ਕੀਤੀ ਤੇ ਉਹਨਾਂ ਨੂੰ ਕੱਲਾ ਤੇ ਜਿਹੜਾ ਅਨਅਵੇਅਰ ਦੇਖ ਕੇ ਤੇ ਇਹ ਸਾਰੀ ਘਟਨਾ ਨੂੰ ਅੰਜਾਮ ਦਿੱਤਾ। ਇਹ ਸਾਰੀ ਜਿਹੜੀ ਕਾਰਵਾਈ ਹੈ, ਆਰਗੇਨਾਈਜ਼ ਨੈਟਵਰਕ ਜਿਹੜਾ ਐਡਾ ਵੱਡਾ ਕ੍ਰਾਈਮ ਦਾ ਬਸਟ ਕੀਤਾ, ਇਹ 8 ਘੰਟਿਆਂ 'ਚ ਕੀਤਾ। ਇਹਦੇ 'ਚ ਸਾਡੇ ਆਫੀਸਰ ਜਿਨ੍ਹਾਂ ਨੇ ਮੇਨ ਰੋਲ ਪਲੇ ਕੀਤਾ, ਉਹਦੇ ਡੀਸੀਪੀ ਜਗਜੀਤ ਵਾਲੀਆ ਸਾਹਿਬ ਦੀ ਸੁਪਰਵਿਜ਼ਨ 'ਚ ਏਡੀਸੀਪੀ ਹਰਪਾਲ ਸਿੰਘ, ਸਾਡੇ ਏਸੀਪੀ ਯਾਦਵਿੰਦਰ ਸਿੰਘ ਜਿਹੜੇ ਏਅਰਪੋਰਟ ਦੇ ਤੈਨਾਤ ਨੇ, ਹਰਮਿੰਦਰ ਸਿੰਘ ਸਾਡੇ ਏਸੀਪੀ ਇਨਵੈਸਟੀਗੇਸ਼ਨ, ਸੀਆਈਏ ਦੀਆਂ ਸਾਰੀਆਂ ਟੀਮਾਂ ਰਵੀ ਕੁਮਾਰ ਤੇ ਮੋਲਕ, ਐਸਐਚਓ ਛੇਹਰਟਾ ਵਿਨੋਦ ਕੁਮਾਰ ਤੇ ਇਹਨਾਂ ਦੀ ਜਿਹੜੀ ਟੀਮ ਹੈ, ਇਹਨਾਂ ਨੇ ਅਣਥੱਕ ਮਿਹਨਤ ਕੀਤੀ ਹੈ ਔਰ ਮੈਂ ਦਿਲੀ ਮੁਬਾਰਕਬਾਦ ਦਿੰਦਾ। I feel very proud of the team ਔਰ ਇਹਨਾਂ ਵਾਸਤੇ ਮਾਨਯੋਗ ਡੀਜੀ ਸਾਹਿਬ ਨੇ ਵੀ ਕਿਹਾ ਕਿ ਵਾਜਬ ਇਹਨਾਂ ਨੂੰ ਇਨਾਮ ਵੀ ਦਿੱਤੇ ਜਾਣਗੇ। ਤੇ ਮੈਨੂੰ ਇਸ ਗੱਲ ਤੇ ਦੱਸਦੇ ਬੜੀ ਖੁਸ਼ੀ ਹੁੰਦੀ ਹੈ ਕਿ ਜਿਹੜੇ ਜਿਹੜੇ ਵੀ ਜੋ ਡਿਜ਼ਰਵਿੰਗ ਨੇ ਉਹਨਾਂ ਦੇ ਨੂੰ ਰਿਕਮੈਂਡ ਕਰਾਂਗੇ। Jobanjeet alias Joban, son of Joginder Singh, village Nangal Guru, ਥਾਣਾ ਜੰਡਿਆਲਾ, ਅੰਮ੍ਰਿਤਸਰ ਰੂਰਲ, 22 ਸਾਲ ਦੀ ਉਮਰ ਹੈ, ਅਨਇੰਪਲੋਇਡ ਹੈ, ਮਿਡਲ ਤੱਕ ਪਾਸ ਹੈ, ਕੋਈ ਕ੍ਰਿਮੀਨਲ ਰਿਕਾਰਡ ਨਹੀਂ। ਇਹਦੀ ਅਰੈਸਟ ਢੁੰਡਾ ਪਿੰਡ ਹੈ ਗੋਇੰਦਵਾਲ ਸਾਹਿਬ ਤਰਨਤਾਰਨ ਤੋਂ ਹੋਈ ਹੈ ਕੱਲ। Amit son of Gora, resident of Ghode Shah Jandiala, 19 ਸਾਲ, 8ਵੀਂ ਤੱਕ ਪੜ੍ਹਿਆ, ਕੋਈ ਕ੍ਰਿਮੀਨਲ ਰਿਕਾਰਡ ਨਹੀਂ, ਹੋਟਲ ਗਲੈਕਸੀ ਤੋਂ ਫੜਿਆ ਗਿਆ। Gurpreet alias Don, son of Lakhwinder Singh, ਵਾਸੀ ਨਵਾਂਕੋਟ, ਪੀਐਸ ਜੰਡਿਆਲਾ ਗੁਰੂ, 18 ਸਾਲ, ਇਹ ਵੀ ਅਨਇੰਪਲੋਇਡ ਹੈ, ਪਲੱਸ 2 ਪਲੱਸ 1 ਪੜ੍ਹਿਆ, ਇਹ ਵੀ ਹੋਟਲ ਗਲੈਕਸੀ ਤੋਂ ਫੜਿਆ ਗਿਆ ਕੱਲ। Gurpreet alias Gopi, son of Rajpal Singh, resident of Mohalla Sheikhupura, Jandiala Guru, Amritsar, 22 ਸਾਲ ਦੀ ਉਮਰ ਹੈ, ਇਹ ਵੀ ਅਨਇੰਪਲੋਇਡ ਹੈ, ਪੜ੍ਹਿਆ ਲਿਖਿਆ ਹੈ ਨਹੀਂ ਬਿਲਕੁਲ। ਇਹਨੂੰ ਫਤਾਹਪੁਰ ਜਿੱਥੇ ਆਪਾਂ ਖੜੇ ਆ ਮੌਕੇ ਤੇ ਐਨਕਾਊਂਟਰ ਤੋਂ ਬਾਅਦ ਅਰੈਸਟ ਹੋਇਆ। ਦੋ ਕੇਸ ਇਹਦੇ ਖਿਲਾਫ ਐਨਡੀਪੀਐਸ ਦੇ ਦਰਜ ਨੇ ਔਰ ਇਹ ਜਿਹੜਾ ਇਸ ਗੈਂਗ ਨੂੰ ਲੀਡ ਕਰ ਰਿਹਾ ਕ੍ਰਿਸ਼ਨ, ਉਹਦਾ ਭਰਾ ਹੈ।